ਇੱਕ ਮਿੰਟ ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ ਬਾਜੀ, ਰੁਕ ਜਾਓ, ਰੁਕ ਜਾਓ।
ਲੈ ਆਓ।
ਲਿਆਓ ਬਾਜੀ ਹੁਣ।
ਜਿਹਦੇ ਵਿੱਚ ਮਾਲਪੁਰ 'ਚ ਇੱਕ ਬੰਦੇ ਨੂੰ ਘਰ 'ਚ ਵੜ ਕੇ ਉਹਨੂੰ ਹੱਥ ਪੈਰ ਬੰਨ੍ਹ ਕੇ, ਗਲਾ ਘੁੱਟ ਕੇ ਉਹਦੀ ਮਰਡਰ ਕੀਤਾ ਗਿਆ ਸੀਗਾ ਤੇ ਨਾਲ ਜਿਹੜਾ ਹੈਗਾ ਉੱਥੋਂ ਕੁਝ ਪੈਸਾ ਜਿਹੜਾ ਹੈਗਾ ਉਹ ਲੁੱਟਿਆ ਗਿਆ ਸੀਗਾ ਜਾਂ ਚੋਰੀ ਕੀਤਾ ਗਿਆ ਸੀਗਾ, ਜਿਹਨੂੰ ਤੁਸੀਂ ਕਹਿ ਰਹੇ ਹੋ। ਤੇ ਉਹਦੇ ਵਿੱਚ ਸਾਡੀ ਟੀਮ ਕਾਫੀ ਕਲੋਜ਼ ਜਿਹੜਾ ਹੈਗਾ ਪਹੁੰਚ ਕੇ ਉਹਨਾਂ ਨੇ ਮੇਨ ਅਕਿਊਜ਼ਡ ਆਈਡੈਂਟੀਫਾਈ ਅਸੀਂ ਕਰ ਲਿਆ ਹੈਗਾ ਤੇ ਸਾਡੀ ਟੀਮਸ ਲੱਗੀਆਂ ਹੈਗੀਆਂ, ਜਲਦੀ ਫੜਿਆ ਜਾਏਗਾ। ਮੇਬੀ ਹੋਪਫੁਲੀ ਉਹਨੂੰ ਫੜ ਕੇ ਇੱਕ ਆਧ ਦਿਨ 'ਚ ਆਪਾਂ ਤੁਹਾਨੂੰ ਫਿਰ ਸਾਰੀ ਡਿਟੇਲਸ ਦੇਵਾਂਗੇ, ਬਟ ਉਹ ਕੇਸ ਸਾਡਾ ਟਰੇਸ ਹੋ ਗਿਆ ਹੈਗਾ। ਬਾਕੀ ਡਿਟੇਲਸ ਅਸੀਂ ਤੁਹਾਨੂੰ ਮਤਲਬ ਜਦੋਂ
ਤੁਸੀਂ ਦੇਖ ਰਹੇ ਹੋ ਦਾ ਵਾਰ ਤੇ ਮੈਂ ਦਲਜੀਤ ਅਜਨਵਾਲ। ਦੋਸਤੋ, ਅੱਜ ਪਿਛਲੇ ਦਿਨੀ ਕੱਲ ਜਾਣੀ ਹੁਸ਼ਿਆਰਪੁਰ ਦੇ ਵਿੱਚ ਇੱਕ ਲੁੱਟ ਹੋਈ ਸੀ, ਜਿਹਦੇ ਵਿੱਚ ਕਾਫੀ ਅਮਾਉਂਟ ਤੇ ਸੋਨਾ ਤੇ ਚਾਂਦੀ ਜਿਹੜੀ ਦੱਸੀ ਗਈ ਸੀ ਤੇ ਉਸ ਵੇਲੇ ਮੌਕੇ ਦੇ ਅਧਿਕਾਰੀਆਂ ਨੇ ਇਹ ਗੱਲ ਕਹੀ ਸੀ ਕਿ ਇਹ ਮਾਮਲਾ ਸੰਦਿਗਧ ਲੱਗਦਾ ਹੈ, ਜਿਹਦੀ ਜਾਂਚ ਡੂੰਘਾਈ ਨਾਲ ਕੀਤੀ ਜਾ ਰਹੀ ਹੈ ਤੇ ਜਲਦੀ ਇਹਦਾ ਕੀਤਾ ਜਾਊਗਾ। ਤੇ ਅੱਜ ਉਹ ਜਿਹੜਾ ਉਹ ਪੁਲਿਸ ਵੱਲੋਂ ਜਿਹੜਾ ਟ੍ਰੇਸ ਕਰ ਲਿਆ ਗਿਆ, ਹੁਸ਼ਿਆਰਪੁਰ ਪੁਲਿਸ ਵੱਲੋਂ। ਅੱਜ ਅਸੀਂ ਇਸ ਸੰਬੰਧ ਵਿੱਚ ਐਸਪੀ ਸਰਬਜੀਤ ਸਿੰਘ ਬਾਹੀਆ ਹੋਰਾਂ ਨਾਲ ਗੱਲ ਕਰਾਂਗੇ ਕਿ ਕੀ ਮਾਮਲਾ ਸੀ, ਕਿਸ ਤਰ੍ਹਾਂ ਦੀ ਲੁੱਟ ਹੋਈ ਸੀ ਤੇ ਕਿਸ ਤਰ੍ਹਾਂ ਇਹ ਟ੍ਰੇਸ ਕੀਤੀ ਤੇ ਕਿਹੜੇ ਕਿਹੜੇ ਬੰਦੇ ਫੜੇ ਤੇ ਕਿਵੇਂ ਜਿਹੜੀ ਕਾਰਵਾਈ ਅੰਜਾਮ ਚ ਲਿਆਂਦੀ ਹੈ। ਸੋ ਐਸਪੀ ਬਾਹੀਆ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਵਾਰ ਤੇ ਜੀ।
ਕੱਲ ਸਵੇਰੇ ਜਦੋਂ ਸਿਟੀ ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ ਵਾਰਦਾਤ ਦੀ ਇਨਫੋਰਮੇਸ਼ਨ ਆਈ, ਇਮੀਡੀਏਟਲੀ ਸਾਡੇ ਐਸਐਚਓ ਸਿਟੀ, ਡੀਐਸਪੀ ਸਿਟੀ ਇਹ ਟਾਈਮਲੀ ਮੌਕੇ ਤੇ ਪਹੁੰਚ ਗਏ ਔਰ ਜਾ ਕੇ ਇਹਨਾਂ ਨੇ ਵਕੂਆ ਸਾਰਾ ਜਿਹੜਾ ਉਹਨੂੰ ਸੰਭਾਲਿਆ ਔਰ ਉਦੋਂ ਥੋੜੇ ਚਿਰ ਬਾਅਦ ਮੈਂ ਸੀਆਈਏ ਦੀ ਟੀਮ ਦੇ ਨਾਲ ਅਸੀਂ ਵੀ ਪਹੁੰਚ ਗਏ।
ਜੀ।
ਉਹਦੇ ਸੰਬੰਧੀ ਅਸੀਂ ਐਫਆਈਆਰ ਨੰਬਰ ਦਰਜ ਕੀਤੀ, 207 ਨੰਬਰ ਐਫਆਈਆਰ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਜਦੋਂ ਸਟਾਰਟ ਕੀਤੀ ਤੇ ਕਾਫੀ ਸਵਾਲ ਜਵਾਬ ਸੀਗੇ ਜਿਹਦੇ ਵਿੱਚ ਸਾਨੂੰ ਲੱਗ ਰਿਹਾ ਸੀ ਵੀ ਜਿਹੜਾ ਸਾਨੂੰ ਇਤਲਾਹ ਦੇਣ ਵਾਲਾ ਬੰਦਾ ਆ, ਉਹਦੇ ਨਾਲ ਇੱਕ ਹੋਰ ਸਾਥੀ ਸੀ ਉਹਦਾ, ਉਹ ਸ਼ੱਕੀ ਸੀਗਾ।
ਜੀ। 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 ਜੀ।
ਔਰ ਉਹਨੂੰ ਜਦੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਉਹ ਥੋੜਾ ਟੈਕਨੀਕਲੀ ਜਦੋਂ ਸਾਡੇ ਕੋਲ ਉਹਦੇ ਵੱਖ-ਵੱਖ ਨੰਬਰਾਂ ਤੋਂ ਕਾਲਾਂ ਸੀਗੀਆਂ, ਉਹਦੇ ਵਿੱਚੋਂ ਜਦੋਂ ਨਿਕਲਿਆ ਤੇ ਇਹਦੇ ਦੋ ਸਾਥੀ ਫਿਰ ਇਹਨੇ ਕਨਫੈਸ ਕੀਤਾ ਵੀ ਮੇਰੇ ਦੋ ਸਾਥੀ ਸੀਗੇ ਜਿਨ੍ਹਾਂ ਦਾ ਨਾਂ ਹੈਗਾ ਕ੍ਰਿਸ਼ਨ ਕਪੂਰ ਤੇ ਸੰਦੀਪ ਕਪੂਰ।
ਜੀ।
ਇਹ ਦੋਨੋਂ ਪਿਓ ਪੁੱਤ ਹੈਗੇ ਆ ਜਿਹੜੇ ਕਿ ਕਰਨਾਲ ਡਿਸਟ੍ਰਿਕਟ ਨਾਲ ਰਿਲੇਟਡ ਰਹਿਣ ਵਾਲੇ ਹੈਗੇ ਆ। ਇਹਨਾਂ ਦੋਨਾਂ ਨੂੰ ਇਹਨਾਂ ਨੇ ਬੁਲਾਇਆ ਸੀਗਾ ਔਰ ਇਤਲਾਹ ਦਿੱਤੀ ਸੀ ਕਿਲੋ ਦੇ ਕਰੀਬ ਸੋਨਾ ਔਰ 3 ਕਿਲੋ ਚਾਂਦੀ ਤੇ 23 ਲੱਖ ਰੁਪਈਆ ਕੈਸ਼ ਮੇਰੇ ਕੋਲੋਂ ਲੈ ਗਏ ਹੈਗੇ ਆ।
ਜੀ।
ਜਦ ਕਿ ਉੱਥੇ ਜਦੋਂ ਮੌਕੇ ਤੇ ਵਿਜ਼ਿਟ ਕੀਤੀ, ਕੋਈ ਜਿੰਦਾ ਨਹੀਂ ਟੁੱਟਾ ਸੀ, ਕੁਛ ਨਹੀਂ ਟੁੱਟਾ ਸੀ। ਜਿਹੜਾ ਬੰਨਿਆ ਵੀ ਸੀ ਉਹ ਵੀ ਉਹਦੀ ਸੈਲੋ ਟੇਪ ਨਾਲ ਹੀ ਬੰਨਿਆ ਸੀਗਾ। ਉਹ ਜਿਹੜੀ ਸੈਲੋ ਟੇਪ ਸ਼ਾਪ ਦੇ ਵਿੱਚ ਹੀ ਸੀਗੀ। ਔਰ ਫਰਦਰ ਜਦੋਂ ਸਾਡੀਆਂ ਟੀਮਾਂ ਨੇ ਟੈਕਨੀਕਲੀ ਸਾਰਾ ਕੀਤਾ ਤੇ ਉਹ ਨੰਬਰ ਵੀ ਹੁਸ਼ਿਆਰਪੁਰ ਆਉਣੇ ਪਾਏ ਗਏ ਜਿਹੜੇ ਹੈਗੇ ਆ।
ਜੀ।
ਪਰ immediately DSP city, SHO city, CIA ਦੀਆਂ ਟੀਮਾਂ ਸਾਡੀਆਂ ਮੂਵ ਹੋਈਆਂ ਰਾਤ ਨੂੰ ਹੀ ਔਰ ਤੜਕੇ ਸਾਨੂੰ ਸਫਲਤਾ ਮਿਲੀ, ਜਿਹਦੇ ਚ 22 ਲੱਖ 50 ਹਜ਼ਾਰ ਦਾ ਕੈਸ਼ ਰਿਕਵਰ ਹੋਇਆ, 800 ਗ੍ਰਾਮ ਦੇ ਲਾਗੇ ਕਰੀਬ ਕਿਲੋ ਹੀ ਗੋਲਡ ਹੋ ਗਿਆ 800 ਗ੍ਰਾਮ ਦੇ ਲਾਗੇ, ਔਰ 2.5 ਕਿਲੋ ਚਾਂਦੀ ਜਿਹੜੀ ਰਿਕਵਰ ਹੋਈ, ਪਲੱਸ ਜਿਹੜਾ ਸੀਸੀਟੀਵੀ 'ਚ ਇਹਨੇ ਬੈਗ ਜਾਂਦਾ ਆ, ਉਹ ਵੀ ਇਹਨਾਂ ਕੋਲੋਂ ਮਿਲ ਗਿਆ ਸਾਨੂੰ। ਔਰ ਜਿਹੜੀ ਇਹਨੇ ਸ਼ਰਟ ਪਾਈ ਸੀ ਵਾਰਦਾਤ ਦੇ ਟਾਈਮ, ਜਿਹੜੀ ਸੀਸੀਟੀਵੀ ਦੀ ਸੀ, ਉਹ ਵੀ ਰਿਕਵਰ ਹੋ ਗਈ, ਕੈਪ ਉਹ ਵੀ ਰਿਕਵਰ ਹੋ ਗਈ। ਔਰ ਸਾਰੇ ਜਿੰਨੇ ਦੋਸ਼ੀ ਸੀ ਹੁਣ ਤੱਕ ਦੇ, ਉਹ ਸਾਰੇ ਅਰੈਸਟ ਕਰ ਲਏ। ਫਰਦਰ ਇਨਵੈਸਟੀਗੇਸ਼ਨ 'ਚ ਜੇ ਕੋਈ ਹੋਰ ਵੀ ਕਨਸਪੀਰੇਸੀ ਕਿਸੇ ਦੀ ਪਾਈ ਗਈ ਤਾਂ ਉਹ ਵੀ ਬੁੱਕ ਕੀਤਾ ਜਾਊਗਾ।
ਸਰ, ਇਹਦੇ ਨਾਲ ਰਲਦਾ ਜੁਲਦਾ ਮਾਮਲਾ ਇੱਕ ਜਿਹੜਾ ਮਾਲਪੁਰ ਦੇ ਹਲਕੇ ਚ ਹੋਇਆ ਸੀ, ਜਿਹਦੀ ਜਾਂਚ ਚੱਲ ਰਹੀ ਹੈ, ਉਹਦਾ ਹਾਲੇ ਤੱਕ ਕਿਸ ਮੁਕਾਮ ਤੱਕ ਜਿਹੜੀ ਜਾਂਚ ਪਹੁੰਚੀ?
ਕੁਝ ਦਿਨ ਪਹਿਲਾਂ ਸੀਗਾ ਗੋਂਦਪੁਰ ਪਿੰਡ ਦੇ ਵਿੱਚ ਇੱਕ ਬਜ਼ੁਰਗ ਨੂੰ ਬੰਨ੍ਹ ਕੇ ਮਰਡਰ ਹੋ ਗਿਆ ਸੀ ਉਹਦਾ ਔਰ ਉਹਦੇ ਵਿੱਚ ਵੀ ਕੈਸ਼ ਗਿਆ ਸੀਗਾ। ਔਰ ਆਲਮੋਸਟ ਸਾਡੀਆਂ ਟੀਮਾਂ ਨੇ ਬੰਦਾ ਆਇਡੈਂਟੀਫਾਈ ਕਰ ਲਿਆ ਹੈਗਾ ਆ ਔਰ ਵੱਖ-ਵੱਖ ਟੀਮਾਂ ਸਾਡੀਆਂ ਉਹਦੇ ਤੇ ਵੀ ਲੱਗੀਆਂ ਹੋਈਆਂ ਹੈਗੀਆਂ ਔਰ ਜਲਦੀ ਹੀ ਅਸੀਂ ਉਹ ਜਿਹੜਾ ਦੋਸ਼ੀ ਹੈਗਾ, ਸਾਡਾ ਮੇਨ ਅਕਿਊਜ਼ਡ ਹੈਗਾ, ਉਹਨੂੰ ਗ੍ਰਿਫਤਾਰ ਅਸੀਂ ਕਰਾਂਗੇ। ਔਰ ਜਿਹੜਾ ਉੱਥੇ ਵੀ ਸਮਾਨ ਗਿਆ ਆ, ਕੈਸ਼ ਗਿਆ ਹੈਗਾ ਆ, ਮੋਸਟਲੀ ਉੱਥੇ ਕੈਸ਼ ਹੀ ਗਿਆ ਜ਼ਿਆਦਾ, ਉਹ ਵੀ ਅਸੀਂ ਰਿਕਵਰ ਕਰਾਂਗੇ ਔਰ ਜਲਦੀ ਤੁਹਾਨੂੰ ਉਹ ਵੀ ਪ੍ਰੈਸ ਦੇ ਥਰੂ ਦੱਸ ਦਾਂਗੇ। ਬੰਦਾ ਅਸੀਂ ਆਇਡੈਂਟੀਫਾਈ ਕਰ ਲਿਆ ਹੈਗਾ ਔਰ ਜਲਦੀ ਸਾਡੀਆਂ ਟੀਮਾਂ ਮੂਵ ਹੋਈਆਂ ਹੋਈਆਂ ਆ, ਫੜ ਲਾਂਗੇ ਉਹਨੂੰ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਐਸਪੀ ਬਾਹੀਆ ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਸੋਨੇ ਦੀ ਘਟਨਾ ਹੁਸ਼ਿਆਰਪੁਰ 'ਚ, ਉਹਦੇ ਬਾਰੇ ਵਿਸਤਾਰ ਦੇ ਨਾਲ ਦੱਸਿਆ ਤੇ ਨਾਲ ਦੀ ਨਾਲ ਜਿਹੜਾ ਮਾਲਪੁਰ ਹਲਕੇ ਵਿੱਚ ਮਰਡਰ ਹੋਇਆ ਸੀ, ਉਹਦੇ ਸੰਬੰਧੀ ਵੀ ਦੱਸਿਆ ਤੇ ਜਾਂਚ ਚੱਲ ਰਹੀ ਹੈ। ਇਨ ਸ਼ਾਰਟ ਟਾਈਮ ਦੇ ਵਿੱਚ ਉਹ ਵੀ ਅਕਿਊਜ਼ਡ ਜਿਹੜੇ ਗ੍ਰਿਫਤਾਰ ਕਰ ਲਏ ਨੇ। ਹੁਸ਼ਿਆਰਪੁਰ ਦਾ ਵਾਰਤਾ ਲਈ ਦਲਜੀਤ ਭਜਨ। ਬਹੁਤ।